ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਚੈਨਲ ਨਾਲ ਜੁੜੇ ਨੇ। ਅੱਜ ਦਾ ਪ੍ਰੋਗਰਾਮ ਜਾਰੀ ਹੈ। ਇੱਕ ਕੁੜੀ ਹਰਿਆਣਾ ਤੋਂ, ਜੋ ਮੁੰਡਾ ਇਹਨਾਂ ਨੂੰ ਪੰਜਾਬ ਤੋਂ ਹੀ ਚਾਹੀਦਾ, ਸਿਰਫ ਪੰਜਾਬ ਤੋਂ, ਅਤੇ ਇੱਕ ਕੁੜੀ ਇਕੱਲੀ, ਨਾ ਭੈਣ ਨਾ ਭਰਾ। ਦੋ ਕੁੜੀਆਂ ਨਿਊਜ਼ੀਲੈਂਡ ਨੇ ਜੀ, ਨਰਸ ਨੇ। 11 ਕੁੜੀਆਂ ਸਮੇਤ ਟੋਟਲ 31 ਰਿਸ਼ਤੇ ਨੇ ਅੱਜ ਦੇ। ਪਰਿਵਾਰ ਦੇ ਨੰਬਰਾਂ ਸਮੇਤ ਨੋਟ ਕਰੋ ਜੀ। ਪੰਜਾਬ ਤੋਂ 20 ਰਿਸ਼ਤੇ ਨੇ, ਸਾਊਥ ਕੋਰੀਆ ਤੋਂ ਇੱਕ ਰਿਸ਼ਤਾ, ਆਸਟ੍ਰੇਲੀਆ ਤੋਂ ਦੋ ਰਿਸ਼ਤੇ, ਕੈਨੇਡਾ ਤੋਂ 6 ਰਿਸ਼ਤੇ ਅਤੇ ਨਿਊਜ਼ੀਲੈਂਡ ਤੋਂ ਦੋ ਰਿਸ਼ਤੇ। ਪਰਿਵਾਰ ਦੇ ਨੰਬਰਾਂ ਸਮੇਤ ਨੋਟ ਕਰੋ ਜੀ। ਸੋ ਅੱਜ ਦਾ ਜਿਹੜਾ ਪਹਿਲਾ ਰਿਸ਼ਤਾ ਹੈ ਉਹ ਕੁੜੀ ਦਾ ਰਿਸ਼ਤਾ ਜੀ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਸਾਰਿਆਂ ਨੂੰ ਦੱਸ ਦਈਏ ਕਿ ਜੋ ਐਡ ਪਾਉਣ ਦਾ ਪ੍ਰੋਸੈਸ ਤੁਹਾਨੂੰ WhatsApp ਰਾਹੀਂ ਅਸੀਂ ਭੇਜਦੇ ਹਾਂ। ਹੇਠਾਂ ਜੋ ਪੀਲੀ ਪੱਟੀ 'ਚ ਨੰਬਰ ਦੇਖ ਰਹੇ ਹੋ, ਸਾਡਾ WhatsApp number ਹੈ ਜੀ। ਅਤੇ ਬਾਕੀ ਬੈਲ ਆਈਕਨ ਦਾ ਬਟਨ ਦਬਾਓ ਅਤੇ ਚੈਨਲ ਕਰੋ ਸਬਸਕ੍ਰਾਈਬ ਅਤੇ ਅੱਜ ਦੇ ਰਿਸ਼ਤੇ ਨੋਟ ਕਰੋ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਜਿਹੜਾ ਵੀ ਰਿਸ਼ਤਾ ਤੁਹਾਨੂੰ ਸਹੀ ਲੱਗਦਾ ਉਹਦਾ ਸਕਰੀਨਸ਼ਾਟ ਲੈ ਕੇ ਰੱਖ ਲਓ ਅਤੇ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਪਹਿਲਾ ਰਿਸ਼ਤਾ ਨਾਮ ਕੌਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc biotechnology honours ਅਤੇ MSc ਫਾਰਮਾਮੇਸ਼ਨ ਮਾਈਕਰੋਬਾਇਲ ਟੈਕਨੋਲੋਜੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਮੈਰਿਡ ਹੈ, ਭਰਾ ਮੈਰਿਡ ਯੂਰਪ ਦੇ ਵਿੱਚ ਆ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 1992 ਦਾ ਜੀ। ਕੰਮ ਰੈਵਨਿਊ ਪਟਵਾਰੀ ਦੇ ਨਾਲ ਅਤੇ ਬਾਕੀ ਮੁੰਡਾ ਵੈਲ ਐਜੂਕੇਟਡ ਹੋਵੇ, ਸੈਟਲਡ ਇਨ ਪੰਜਾਬ ਦੇ ਵਿੱਚ ਗੌਰਮੈਂਟ ਜੋਬ 'ਤੇ ਹੋਵੇ ਜਾਂ ਆਪਣਾ ਜਿਹੜਾ ਬਿਜ਼ਨਸ, ਡੀਸੈਂਟ ਪਰਸਨੈਲਿਟੀ ਅਤੇ ਮੰਗ ਕੋਈ ਨਹੀਂ। NRI no interested, NRI ਰਿਸ਼ਤਾ ਇਹਨਾਂ ਨੂੰ ਨਹੀਂ ਚਾਹੀਦਾ ਜੀ। ਅਤੇ ਕੁੜੀ ਦੇ ਪਰਿਵਾਰ ਦਾ ਨੰਬਰ ਹੇਠਾਂ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom ਅਤੇ ਭੈਣ ਇੱਕ ਮੈਰਿਡ, ਭਰਾ ਇੱਕ ਕੈਨੇਡਾ। ਕੱਦ 6 ਫੁੱਟ 2 ਇੰਚ ਹੈ ਜੀ। ਕਾਸਟ ਰਾਮਗੜ੍ਹੀਆ, ਗੋਤ ਨਾਂਡਰਾ ਅਤੇ ਡੇਟ ਆਫ ਬਰਥ ਹੈ ਜਿਹੜਾ 3/2/93 ਦਾ ਜੀ। ਬਿਜ਼ਨਸ ਓਨਿੰਗ ਫੈਬਰੀਕੇਸ਼ਨ ਵਰਕਸ਼ਾਪ ਹੈ ਜੀ ਆਪਣੀ ਲੁਧਿਆਣਾ ਦੇ ਵਿੱਚ। ਅਤੇ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਗੁਰਸਿੱਖ ਪਰਿਵਾਰ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇਹ ਮੁੰਡਾ ਅੰਮ੍ਰਿਤਧਾਰੀ ਹੈ ਜੀ ਅਤੇ ਗੁਰਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਚਾਹੀਦੀ ਹੈ। ਅਤੇ ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ, ਹੁਸ਼ਿਆਰਪੁਰ ਸੋਰੀ। ਪੜ੍ਹਾਈ +2 ਨਾਨ ਮੈਡੀਕਲ ਕੀਤੀ ਹੋਈ ਹੈ ਇੰਡੀਆ ਤੋਂ, bachelor in hospitality management Australia ਤੋਂ ਪੜ੍ਹਾਈ ਕੀਤੀ ਹੋਈ ਹੈ ਜੀ ਮੁੰਡੇ ਨੇ। ਅਤੇ ਭੈਣ ਆ ਜਿਹੜੀ ਉਹ ਇੱਕ ਮੈਰਿਡ ਇਟਲੀ ਹੈ, ਭਰਾ ਇੱਕ ਅਨਮੈਰਿਡ ਇਟਲੀ ਹੈ। ਕੱਦ 5 ਫੁੱਟ 10 ਇੰਚ, ਕਾਸਟ ਲੁਬਾਣਾ, ਗੋਤ ਗੋਤਰਾ ਅਤੇ ਡੇਟ ਆਫ ਬਰਥ ਹੈ ਜਿਹੜੀ ਸਤੰਬਰ 1994 ਦੀ ਹੈ ਜੀ। ਕੰਮ ਆਸਟ੍ਰੇਲੀਆ ਸਿਟੀਜ਼ਨ ਆ ਜੀ ਮੁੰਡਾ, ਲੋਕਲ ਟਰੱਕ ਡਰਾਈਵਰ ਆ ਉੱਥੇ। ਅਤੇ ਕੁੜੀ ਗ੍ਰੈਜੂਏਟਡ ਹੋਵੇ, 25 ਤੋਂ ਪਲੱਸ ਜਿਹੜੀ ਉਮਰ ਹੋਵੇ, 5 ਫੁੱਟ 3 ਇੰਚ ਤੋਂ ਪਲੱਸ ਜਿਹੜਾ ਕੱਦ ਹੋਵੇ, ਸਿੰਪਲ ਸਿਆਣੀ ਹੋਵੇ ਅਤੇ ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ, ਕਪੂਰਥਲਾ, ਲੁਧਿਆਣਾ, ਗੁਰਦਾਸਪੁਰ ਇਹ ਏਰੀਏ ਨੂੰ ਜਿਹੜੀ ਪਹਿਲ ਹੈ, ਇੱਥੋਂ ਦੇ ਹੀ ਇਹਨਾਂ ਨੂੰ ਫੋਨ ਕਰਨ ਅਤੇ ਸੇਮ ਕਾਸਟ ਦੀ ਜਿਹੜੀ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਸਿੰਘ, ਪਤਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਦੋ ਮੈਰਿਡ ਨੇ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਕਾਹਲੋਂ, ਡੇਟ ਆਫ ਬਰਥ 7/1980 ਦਾ ਜੀ। ਕੰਮ ਪ੍ਰਾਈਵੇਟ ਜੋਬ ਆ ਜੀ, 12,500 ਰੁਪਏ ਪਰ ਮਹੀਨਾ ਅਤੇ ਬਿਗ ਹਾਊਸ ਆ ਆਪਣਾ ਅਤੇ ਸਾਰੀ ਫੈਮਿਲੀ ਮੁੰਡੇ ਦੀ ਕੈਨੇਡਾ PR ਹੈ ਅਤੇ ਮੁੰਡਾ ਇੰਡੀਆ ਦੇ ਵਿੱਚ ਹੈ। ਕੁੜੀ ਕੈਨੇਡਾ ਸਿਟੀਜ਼ਨ ਹੋਵੇ, ਕੋਈ ਮੰਗ ਨਹੀਂ, GNM nursing ਕਰੀ ਹੋਵੇ ਅਤੇ ਸਿੱਖ ਪਰਿਵਾਰ ਹੋਵੇ, ਭਾਵੇਂ ਕੁੜੀ ਡਿਵੋਰਸਡ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ, ਬਿਲਕੁਲ ਲਾਸਟ 'ਤੇ ਵੀ ਆਪਾਂ ਦੋ ਕੁੜੀਆਂ ਦੇ ਰਿਸ਼ਤੇ ਰੱਖੇ ਹੋਏ ਆ, ਮਤਲਬ ਸਾਰੇ ਰਿਸ਼ਤੇ ਮਿਕਸ ਹੁੰਦੇ ਆ। ਵੀਡੀਓ ਨੂੰ ਲਾਸਟ ਤੱਕ, ਆਪਾਂ ਹੋਰ ਵੀ ਬਹੁਤ ਕੁਛ ਮੋਬਾਇਲ 'ਤੇ ਦੇਖਦੇ ਰਹਿੰਦੇ ਹਾਂ। ਤੁਹਾਡੇ ਪਰਿਵਾਰ ਦਾ ਹੋ ਸਕਦਾ ਤੁਹਾਡਾ ਪਸੰਦ ਦਾ ਰਿਸ਼ਤਾ ਨਾ ਹੋਵੇ, ਤੁਹਾਡੇ ਕਿਸੇ ਯਾਰ ਦੋਸਤ ਰਿਸ਼ਤੇਦਾਰੀ ਤੱਕ ਇਹ ਰਿਸ਼ਤਾ ਪਸੰਦ ਦਾ ਹੋਵੇ, ਉਹਨਾਂ ਤੱਕ ਵੀਡੀਓ ਤੁਸੀਂ ਦੇਖ ਕੇ ਭੇਜ ਸਕੋ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ। ਨਾਮ ਸਿੰਘ, ਪਤਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, +2 ਜਿਹੜੀ ਪੜ੍ਹਾਈ ਕੀਤੀ ਹੋਈ ਆ, ਭੈਣਾਂ ਤਿੰਨ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 1991 ਦਾ ਜੀ। ਕੰਮ ਪ੍ਰਾਈਵੇਟ ਜੋਬ ਆ ਜੀ, 1 ਕਿੱਲਾ ਜ਼ਮੀਨ ਆ, ਯੂਰਪ ਦੀ ਜਿਹੜੀ ਫਾਈਲ ਲੱਗੀ ਹੋਈ ਹੈ। ਰਿਸ਼ਤਾ ਕੁੜੀ ਘਰ-ਬਾਰ ਸੰਭਾਲਣ ਵਾਲੀ ਹੋਵੇ। ਪਰਿਵਾਰ ਦਾ ਨੰਬਰ ਆ ਜਿਹੜਾ ਉਹ ਲਾਲ ਪੱਟੀ ਦੇ ਵਿੱਚ 2 ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ ਕੀਤੀ ਹੋਈ ਅਤੇ ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 6 ਫੁੱਟ 2 ਇੰਚ, ਕਾਸਟ ਜੱਟ, ਗੋਤ ਸੰਧੂ, ਡੇਟ ਆਫ ਬਰਥ 1992 ਦੀ ਹੈ ਜੀ। ਕੰਮ ਆਸਟ੍ਰੇਲੀਆ PR ਹੈ ਜੀ ਮੁੰਡਾ ਅਤੇ 4 ਕਿੱਲੇ ਮੁੰਡੇ ਨੂੰ ਜ਼ਮੀਨ ਹੈ। ਕੁੜੀ ਦੀ BSc nursing ਕਰੀ ਹੋਵੇ ਜਾਂ ਸਟੂਡੈਂਟ ਵੀਜ਼ਾ 'ਤੇ ਜਾਂ ਵਰਕ ਪਰਮਿਟ 'ਤੇ ਜਾਂ PR ਇਨ ਆਸਟ੍ਰੇਲੀਆ ਦੇ ਵਿੱਚ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ ਹੋਸਪਿਟੈਲਿਟੀ ਮੈਨੇਜਮੈਂਟ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 1997 ਦੀ ਹੈ ਜੀ। ਕੰਮ 25 ਕਿੱਲੇ ਜ਼ਮੀਨ ਆ, ਕੈਨੇਡਾ PR ਹੈ ਜੀ ਮੁੰਡਾ ਐਡਮਿੰਟਨ ਦੇ ਵਿੱਚ ਅਤੇ ਫਾਦਰ ਸਾਹਿਬ ਓਨਿੰਗ ਆਪਣਾ ਬਿਜ਼ਨਸ ਕਰਦੇ ਨੇ। ਕੁੜੀ ਕੈਨੇਡਾ PR work permit 'ਤੇ ਹੋਵੇ ਜਾਂ PR ਹੋਵੇ ਜਾਂ ਡਿਗਰੀ ਹੋਲਡਰ ਇਨ ਇੰਡੀਆ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਲੜਕੀ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਯਮੁਨਾ ਨਗਰ ਹਰਿਆਣਾ ਤੋਂ ਆ, ਜੋ ਆਪਾਂ ਪਹਿਲਾਂ ਗੱਲ ਕਰ ਰਹੇ ਸੀ। ਪੜ੍ਹਾਈ BA ਕੀਤੀ ਹੋਈ ਹੈ, ਭੈਣ ਤਿੰਨ ਨੇ, ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ ਆ, ਕੱਦ 5 ਫੁੱਟ 1 ਇੰਚ, ਕਾਸਟ SC Valmiki ਹੈ ਜੀ, ਡੇਟ ਆਫ ਬਰਥ 3/10/98 ਦਾ ਕੁੜੀ ਦਾ। ਕੰਮ ਪ੍ਰਾਈਵੇਟ ਜੋਬ ਇਨ ਕਾਲਜ ਦੇ ਵਿੱਚ ਕਰਦੀ ਹੈ ਕੁੜੀ ਅਤੇ ਮੁੰਡਾ ਵੈਲ ਐਜੂਕੇਟਡ ਹੋਵੇ ਅਤੇ ਵੈਲ ਸੈਟਲਡ ਹੋਵੇ, ਵਧੀਆ ਫੈਮਿਲੀ ਤੋਂ ਹੋਵੇ, ਸਿਰਫ ਪੰਜਾਬ ਤੋਂ ਹੀ ਇਹਨਾਂ ਨੂੰ ਜਿਹੜਾ ਰਿਸ਼ਤਾ ਇਹ ਮੁੰਡਾ ਚਾਹੀਦਾ ਅਤੇ ਕਾਸਟ ਨੋ ਬਾਰ, ਕਾਸਟ ਦਾ ਕੋਈ ਚੱਕਰ ਨਹੀਂ ਅਤੇ ਐਮ ਵੀ ਮਾਫ, marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰੋ। ਅਤੇ ਕੁੜੀ ਦੇ ਪਰਿਵਾਰ ਦਾ ਨੰਬਰ ਲਾਲ ਪੱਟੀ 'ਚ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ, ਕੱਦ 5 ਫੁੱਟ 7 ਇੰਚ, ਕਾਸਟ ਅਰੋਰਾ ਹਿੰਦੂ ਹੈ ਜੀ ਅਤੇ 18/9/81 ਦਾ ਡੇਟ ਆਫ ਬਰਥ ਹੈ। ਓਨਿੰਗ ਆਪਣਾ ਬਿਜ਼ਨਸ ਆ, 7 ਤੋਂ 8 ਲੱਖ ਰੁਪਏ ਜਿਹੜੀ ਸਾਲਾਨਾ ਐਨੂਅਲ ਆਮਦਨ ਹੈ ਅਤੇ ਫਾਦਰ ਸਾਹਿਬ ਪ੍ਰਾਈਵੇਟ ਜੋਬ ਕਰਦੇ ਨੇ ਜੀ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਮੁੰਡਾ ਅਨਮੈਰਿਡ ਹੈ, ਕੁੜੀ ਅਨਮੈਰਿਡ ਹੋਵੇ ਭਾਵੇਂ ਅਤੇ ਜਾਂ ਡਿਵੋਰਸਡ ਹੋਵੇ, ਮੁੰਡਾ ਅਨਮੈਰਿਡ ਹੈ। ਮੰਗ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਵੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 6/8/93 ਦਾ ਜੀ ਅਤੇ ਕੰਮ ਇੰਡੀਅਨ ਰੇਲਵੇ ਦੇ ਵਿੱਚ ਆ ਮੁੰਡਾ। ਪੜ੍ਹੀ ਲਿਖੀ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਦੇਖਿਓ ਅਤੇ ਲਾਸਟ 'ਤੇ ਵੀ ਚਾਰ ਵਿਚਾਰ ਵਟਾਂਦਰਾ ਕਰਾਂਗੇ, ਵੀਡੀਓ ਨੂੰ ਸੁਣ ਕੇ ਜਾਇਓ ਅਤੇ ਲਾਸਟ 'ਤੇ ਫੀਸ ਬਾਰੇ ਵੀ ਗੱਲਬਾਤ ਕਰਾਂਗੇ। ਨਾਮ ਕੌਰ, ਪਤਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ। ਆਪਾਂ ਸਪੋਟੀਫਾਈ ਦੇ ਉੱਤੇ ਵੀ ਆਉਣ ਲੱਗ ਗਏ, ਇੰਸਟਾਗ੍ਰਾਮ, ਮਤਲਬ ਪਹਿਲਾਂ ਸਭ ਤੋਂ ਪਹਿਲਾਂ ਆਪਾਂ YouTube 'ਤੇ ਸੀ, ਇੰਸਟਾਗ੍ਰਾਮ, ਫੇਸਬੁੱਕ 'ਤੇ ਵੀ ਆ ਗਏ ਸੀ, ਸਪੋਟੀਫਾਈ 'ਤੇ ਵੀ ਆਉਣ ਲੱਗ ਗਏ। ਸਪੋਟੀਫਾਈ 'ਤੇ ਮੈਂ ਸਾਰਾ ਕੁਛ ਵੀਡੀਓ ਦੇ ਲਾਸਟ 'ਤੇ ਜ਼ਰੂਰ ਦੱਸਾਂਗਾ, ਸੁਣ ਕੇ ਜਾਇਓ ਜੀ। ਨਾਮ ਕੌਰ, ਪਤਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BA, BEd, PGDCA ਇੱਕ ਸਾਲ ਦਾ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਮੰਡੇਰ, ਡੇਟ ਆਫ ਬਰਥ 25/8/94 ਦੀ ਹੈ ਜੀ ਅਤੇ ਮੁੰਡਾ ਗੌਰਮੈਂਟ ਜੋਬ ਜਾਂ NRI ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਅਤੇ ਕੰਪਿਊਟਰ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 15/12/2002 ਦਾ ਜੀ ਅਤੇ ਕੰਮ 6 ਕਿੱਲੇ ਜ਼ਮੀਨ ਹੈ ਜੀ ਅਤੇ ਕੁੜੀ ਸੋਹਣੀ ਅਤੇ ਸਮਝਦਾਰ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ ਜਾਂ ਵੀਜ਼ਾ ਲੱਗਿਆ ਵਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦਾ WhatsApp, ਮੁੰਡੇ ਦੇ ਪਰਿਵਾਰ ਦਾ WhatsApp number ਹੈ ਜੀ, ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਆਟੋਮੋਬਾਈਲ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 1994 ਦਾ ਜੀ। ਕੰਮ 4 ਕਿੱਲੇ ਜ਼ਮੀਨ ਹੈ, ਇਟਲੀ ਵੀਜ਼ਾ ਹੋਲਡਰ ਹੈ, ਇਟਲੀ ਵੀਜ਼ਾ ਹੋਲਡਰ ਹੈ ਮੁੰਡਾ, ਮਾਰਚ ਵਿੱਚ ਇਟਲੀ ਜਾਣਾ ਹੈ, ਇਸ ਟਾਈਮ ਮੁੰਡਾ ਇੰਡੀਆ। ਅਤੇ ਕੁੜੀ ਸੁੰਦਰ ਲੰਬੀ ਹੋਵੇ, ਸਿਲਾਈ ਜਾਂ ਪਾਰਲਰ ਦਾ ਕੰਮ ਜਾਣਦੀ ਹੋਵੇ ਜਾਂ ਸਿੱਖਣ ਦੀ ਚਾਹਵਾਨ ਹੋਵੇ, ਇਟਲੀ ਜਾਣ ਦੀ ਇੱਛੁਕ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਫਤਿਹਗੜ੍ਹ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੈਨੇਡਾ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 15/2/92 ਦਾ ਜੀ। ਕੰਮ ਕੁੜੀ ਇੰਡੀਆ ਹੈ, ਕੈਨੇਡਾ ਦਾ ਵਿਜ਼ਟਰ ਵੀਜ਼ਾ ਲੱਗਿਆ ਹੈ। ਮੁੰਡਾ ਵੈਸ਼ਨੂੰ ਹੋਵੇ, ਸੋਹਣਾ ਹੋਵੇ ਅਤੇ ਪੜ੍ਹਿਆ ਲਿਖਿਆ ਹੋਵੇ, ਇੰਡੀਆ ਜਾਂ ਕੈਨੇਡਾ ਹੋਵੇ, ਹੋਰ ਕਿਸੇ ਕੰਟਰੀ ਵਾਲੇ ਫੋਨ ਨਾ ਕਰਨ। ਜਾਂ ਤਾਂ ਮੁੰਡਾ ਇੰਡੀਆ ਦੇ ਵਿੱਚ ਹੋਵੇ ਅਤੇ ਜਾਂ ਮੁੰਡਾ ਕੈਨੇਡਾ ਹੋਵੇ, ਅਤੇ ਬਾਕੀ ਉੱਪਰ ਸਾਰਾ ਕੁਛ ਲਿਖਿਆ ਹੋਇਆ। ਕਿਸੇ ਹੋਰ ਕੰਟਰੀ ਵਾਲੇ ਫੋਨ ਨਾ ਕਰਨ, ਨੇੜੇ ਦੇ ਹੀ ਫੋਨ ਕਰਨ, ਫਤਿਹਗੜ੍ਹ ਸਾਹਿਬ, ਸਮਰਾਲਾ, ਖੰਨਾ ਅਤੇ ਚਮਕੌਰ ਸਾਹਿਬ। MB ਵਾਲੇ marriage bureau ਵਾਲੀ ਕੁੜੀ ਨੂੰ ਦੇ ਪਰਿਵਾਰ ਨੂੰ ਫੋਨ ਨਾ ਲਾਇਓ ਜੀ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA graduation ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 10/5/94, ਕੰਮ 26 ਕਿੱਲੇ ਜ਼ਮੀਨ ਹੈ ਜੀ, ਦੋ ਕੈਮਿਸਟ ਦੀ ਸ਼ੋਪ ਨੇ ਅਤੇ ਭਰਾ ਇੱਕ ਹੈ, 26 ਕਿੱਲੇ ਜ਼ਮੀਨ ਹੈ ਜੀ। ਕੁੜੀ ਜੱਟ ਸਿੱਖ, ਗ੍ਰੈਜੂਏਸ਼ਨ ਹੋਵੇ, 5 ਫੁੱਟ 5 ਇੰਚ ਤੋਂ 8 ਇੰਚ ਜਿਹੜਾ ਕੁੜੀ ਦਾ ਕੱਦ ਹੋਵੇ, ਤਰਨ ਤਾਰਨ, ਅੰਮ੍ਰਿਤਸਰ ਸਾਹਿਬ ਅਤੇ ਫਿਰੋਜ਼ਪੁਰ ਤੋਂ ਜਿਹੜਾ ਇਹਨਾਂ ਨੂੰ ਰਿਸ਼ਤਾ ਬਿਲੋਂਗ ਪਹਿਲ ਹੈ ਅਤੇ ਨੋ NRI ਰਿਸ਼ਤਾ, NRI ਰਿਸ਼ਤਾ ਇਹਨਾਂ ਨੂੰ ਨਹੀਂ ਚਾਹੀਦਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਾਸਟਰ ਇਨ ਫਾਰਮੇਸੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਡੇਟ ਆਫ ਬਰਥ 23/6/95 ਦਾ ਜੀ। ਕੰਮ work in pharmacy in Canada, 6 ਕਿੱਲੇ ਜ਼ਮੀਨ ਹੈ ਜੀ, ਕਮਰਸ਼ੀਅਲ ਲੈਂਡ ਹੈ ਅਤੇ ਬਾਕੀ ਕੁੜੀ ਨਰਸਿੰਗ ਫਾਰਮੇਸੀ ਕੀਤੀ ਹੋਵੇ ਜਾਂ BDS ਕੀਤੀ ਹੋਵੇ, ਡੇਟ ਆਫ ਬਰਥ 24 ਤੋਂ 29 ਸਾਲ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਨਵਾਂ ਸ਼ਹਿਰ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਢੀਂਡਸਾ, ਡੇਟ ਆਫ ਬਰਥ 1995, ਰਾਜ ਮਿਸਤਰੀ ਦਾ ਕੰਮ ਆ ਜੀ, ਮਕਾਨ ਸਾਦਾ ਬਣਿਆ ਹੋਇਆ, ਨਸ਼ੇ ਤੋਂ ਮੁੰਡਾ ਰਹਿਤ ਹੈ, ਘਰੇਲੂ ਗਰੀਬ ਘਰ ਦੀ ਕੁੜੀ ਦਾ ਜਿਹੜਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਸਾਊਥ ਕੋਰੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ matric study in South Korea ਤੋਂ ਕੀਤੀ ਹੋਈ ਹੈ, ਮੈਟ੍ਰਿਕ ਕੀਤੀ ਹੋਈ ਹੈ ਅਤੇ ਸਟੱਡੀ ਹੈ ਜਿਹੜੀ ਉਹ ਸਾਊਥ ਕੋਰੀਆ ਤੋਂ ਵੀ ਕੀਤੀ ਹੋਈ ਹੈ। ਭੈਣ ਦੋ ਦੋ ਨੇ, ਦੋਨੇ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 10 ਇੰਚ, ਕਾਸਟ ਹੈ ਜਿਹੜੀ ਜੱਟ ਸਿੱਖ, ਗੋਤ ਗਰਾਊਂਡ ਅਤੇ ਡੇਟ ਆਫ ਬਰਥ 7/3/95 ਦਾ ਜੀ। 9 ਕਿੱਲੇ ਜ਼ਮੀਨ ਹੈ ਜੀ, ਮੁੰਡਾ ਸਾਊਥ ਕੋਰੀਆ ਅਤੇ ਭਰਾ ਕੋਈ ਨਹੀਂ, ਇਕੱਲਾ ਹੀ ਮੁੰਡਾ ਅਤੇ 9 ਕਿੱਲੇ ਜ਼ਮੀਨ ਹੈ ਅਤੇ NRI ਕੁੜੀ ਦਾ ਇਹਨਾਂ ਨੂੰ ਜਿਹੜਾ ਰਿਸ਼ਤਾ ਚਾਹੀਦਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ।
ਨਾਮ ਸਿੰਘ, ਪਤਾ ਜਲੰਧਰ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਅਤੇ ਇੱਕ ਭੈਣ ਇੱਕ ਮੈਰਿਡ ਹੈ ਨਿਊਜ਼ੀਲੈਂਡ, ਭਰਾ ਕੋਈ ਨਹੀਂ। ਕੱਦ ਜਿਹੜਾ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1987 ਦਾ ਜੀ। ਕੰਮ ਆ ਜਿਹੜਾ ਵਰਕ ਐਗਰੀਕਲਚਰ ਅਤੇ ਦੋ ਸ਼ੋਪ ਨੇ ਇਲੈਕਟ੍ਰੀਕਲ ਦੀਆਂ ਅਤੇ ਓਨਿੰਗ ਬਿਜ਼ਨਸ, ਆਪਣਾ ਬਿਜ਼ਨਸ ਕਰਦਾ ਮੁੰਡਾ। ਕੁੜੀ ਸਮਝਦਾਰ ਹੋਵੇ, ਐਜੂਕੇਟਡ ਹੋਵੇ, ਜਲੰਧਰ ਹੁਸ਼ਿਆਰਪੁਰ ਜ਼ਿਲ੍ਹੇ ਹੀ ਸੰਪਰਕ ਕਰਨ, ਇਹਨਾਂ ਨੇ ਲਿਖਾਇਆ ਪਰਿਵਾਰ ਨੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਦੋ ਨੰਬਰ ਨੇ, ਦੋਨਾਂ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਪਟਿਆਲਾ ਸਿਟੀ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਐਮਕੌਮ ਇੰਡੀਆ ਤੋਂ ਅਤੇ ਹਿਊਮਨ ਰਿਸੋਰਸ ਮੈਨੇਜਮੈਂਟ ਕੈਨੇਡਾ ਤੋਂ ਜਿਹੜੀ ਕੁੜੀ ਨੇ ਕੀਤੀ ਹੋਈ ਹੈ। ਜ਼ਿਲ੍ਹਾ ਪਟਿਆਲਾ, ਮਤਲਬ ਜ਼ਿਲ੍ਹਾ ਪਟਿਆਲੇ ਦੇ ਨਾਲ ਸਿਟੀ ਤਾਂ ਪਾਇਆ, ਖਾਸ ਪਟਿਆਲਾ ਕੁੜੀ ਦਾ ਜਿਹੜਾ ਐਡਰੈਸ ਹੈ। ਅਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ ਰਿਫਿਊਜੀ ਹੈ ਜੀ। ਡੇਟ ਆਫ ਬਰਥ 12/9/97 ਦਾ। ਕੰਮ team leader requirement specialist Canada ਦੇ ਵਿੱਚ ਜਿਹੜਾ ਕੰਮ ਹੈ। ਅਤੇ ਮੁੰਡਾ PR ਹੋਵੇ, 18 ਤੋਂ 20 ਕਿੱਲੇ ਜ਼ਮੀਨ ਹੋਵੇ, 5 ਫੁੱਟ 11 ਇੰਚ ਤੋਂ 6 ਫੁੱਟ ਤੱਕ ਜਿਹੜਾ ਕੁੜੀ ਦਾ ਮੁੰਡੇ ਦਾ ਕੱਦ ਹੋਵੇ। ਅਤੇ ਕੁੜੀ ਦੇ ਪਰਿਵਾਰ ਦਾ ਨੰਬਰ ਹੇਠਾਂ ਰੈੱਡ ਪੱਟੀ ਦੇ ਵਿੱਚ ਦਿੱਤਾ ਹੋਇਆ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MSc IT ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ ਜਿਹੜਾ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਘੁੰਮਣ, ਡੇਟ ਆਫ ਬਰਥ 27/12/90 ਦਾ ਜੀ। ਕੰਮ ਪ੍ਰਾਈਵੇਟ ਜੋਬ ਇਨ ਕਾਲਜ ਅਤੇ UK travelled ਕੀਤਾ ਹੋਇਆ ਮੁੰਡੇ ਨੇ ਅਤੇ ਇਸ ਟਾਈਮ ਇੰਡੀਆ ਦੇ ਵਿੱਚ ਪ੍ਰਾਈਵੇਟ ਜੋਬ ਕਾਲਜ ਦੇ ਵਿੱਚ ਕਰ ਰਿਹਾ ਮੁੰਡਾ। ਅਤੇ ਰਿਸ਼ਤਾ ਜਿਹੜਾ ਕੁੜੀ ਦੀ BSc nursing ਕਰੀ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 14/7/99 ਦਾ ਜੀ। ਅਤੇ 8 ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ, ਕੈਨੇਡਾ ਆਪਣਾ ਬਿਜ਼ਨਸ ਹੈ, PR ਦੀ ਫਾਈਲ ਲੱਗੀ ਹੋਈ ਹੈ, 8 ਕਿੱਲੇ ਜ਼ਮੀਨ ਹੈ, ਇਕੱਲਾ ਇਕੱਲਾ ਮੁੰਡਾ ਜੀ। ਕੁੜੀ ਦਾ ਕੱਦ 5 ਫੁੱਟ 5 ਇੰਚ ਹੋਵੇ, ਕੈਨੇਡਾ PR ਹੋਵੇ, ਕੋਈ ਮੰਗ ਨਹੀਂ, ਮੁੰਡਾ ਵੈਸ਼ਨੂੰ ਹੈ ਅਤੇ ਸੋਹਣਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੁੜੀ ਦਾ ਜੀ, ਨਾਮ ਕੌਰ, ਜ਼ਿਲ੍ਹਾ ਜਿਹੜਾ ਬਰਨਾਲਾ। ਇੱਕ ਚੀਜ਼ ਜਿਹੜੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ, ਕਿਹੜੇ ਕਿਹੜੇ ਬਾਹਰ ਜਾਣ ਦੇ। ਇੱਕ ਆਪਾਂ VOTING ਕਰਵਾਈ ਸੀ ਆਪਣੇ ਚੈਨਲ 'ਤੇ, ਤੁਸੀਂ ਦੇਖ ਵੀ ਸਕਦੇ ਹੋ ਚੈਨਲ 'ਤੇ ਜਾ ਕੇ, ਜਿਹਦੇ ਵਿੱਚ ਆਪਾਂ ਪੁੱਛਿਆ ਸੀ ਵੀ ਕੁੜੀਆਂ ਵਿਆਹ ਨਾ ਹੋਣ ਦੇ ਅੱਜ ਕੱਲ੍ਹ ਕਾਰਨ ਕੀ ਹੈ। ਇੱਕ ਦੂਸਰਾ ਕਾਰਨ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਬਾਹਰ ਜਾਣ ਦੇ ਹੱਕ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚ ਰਹਿਣ ਦੇ ਹੱਕ ਦੇ ਵਿੱਚੋਂ, ਅਤੇ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ, ਇਹ ਜ਼ਰੂਰ ਜਿਹੜਾ ਕਮੈਂਟ ਜ਼ਰੂਰ ਕਰਿਓ ਜੀ। ਅਗਲਾ ਰਿਸ਼ਤਾ ਨਾਮ ਕੌਰ, ਪਤਾ ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc non medical ਨਾਲ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲੀ ਇਕੱਲੀ ਕੁੜੀ ਹੈ ਜੀ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, 9 1998 ਦਾ ਜਿਹੜਾ ਡੇਟ ਆਫ ਬਰਥ ਹੈ। ਕੰਮ ਫਾਦਰ ਸਾਹਿਬ ਆ ਜਿਹੜੇ ਉਹ ਫਾਰਮਰ ਨੇ। ਕੁੜੀ ਮੰਗਲੀਕ ਆ ਜੀ, ਨਾ ਭੈਣ ਹੈ ਅਤੇ ਨਾ ਭਰਾ, ਕੁੜੀ ਮੰਗਲੀਕ ਆ ਅਤੇ ਜਿਹੜਾ ਮੁੰਡਾ ਵੀ ਇਹਨਾਂ ਨੂੰ ਮੰਗਲੀਕ ਚਾਹੀਦਾ। ਮਾਲਵਾ ਨੂੰ ਪਹਿਲ ਹੈ। ਮੁੰਡਾ ਇੰਡੀਆ ਜੋਬ ਕਰਦਾ ਹੋਵੇ ਜਾਂ ਬਾਹਰ ਕਿਸੇ ਵੀ ਕੰਟਰੀ ਵਿੱਚ ਗਿਆ ਹੋਵੇ। ਜੇ ਇੰਡੀਆ ਦੇ ਵਿੱਚ ਹੈ ਤਾਂ 9 ਤੋਂ 10 ਕਿੱਲੇ ਜਿਹੜੀ ਜ਼ਮੀਨ ਹੋਵੇ ਮੁੰਡੇ ਨੂੰ। ਲਾਲ ਪੱਟੀ ਦੇ ਵਿੱਚ ਓਨਲੀ WhatsApp, ਇਹ ਚੀਜ਼ ਨੂੰ ਧਿਆਨ ਰੱਖਿਓ, ਪਰਿਵਾਰ ਜੇ ਲਿਖਾਉਂਦਾ ਤਾਂ ਉਹਦੇ 'ਤੇ ਅਮਲ ਕਰਿਆ ਕਰੋ। ਓਨਲੀ WhatsApp, WhatsApp ਦਾ ਨੰਬਰ ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ +2 ਨਾਨ ਮੈਡੀਕਲ ਨਾਲ ਕੀਤੀ ਹੋਈ ਹੈ ਅਤੇ ਡੀ ਫਾਰਮੇਸੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 2/8/92 ਦੀ ਹੈ ਜੀ। ਕੰਮ ਪਿੰਡ ਵਿੱਚ ਆਪਣਾ ਮੈਡੀਕਲ ਸਟੋਰ ਹੈ, 30 ਤੋਂ 40 ਹਜ਼ਾਰ ਮਹੀਨਾ ਜਿਹੜਾ ਇਨਕਮ ਹੈ ਅਤੇ ਵਧੀਆ ਕੋਠੀ ਸ਼ਹਿਰੀ ਏਰੀਏ ਦੇ ਵਿੱਚ ਅਤੇ ਜ਼ਮੀਨ ਕੋਈ ਨਹੀਂ ਅਤੇ ਨਸ਼ਾ ਰਹਿਤ ਹੈ ਜੀ ਮੁੰਡਾ। ਮੁੰਡਾ ਸੋਹਣਾ ਹੈ ਅਤੇ ਕੁੜੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਅਤੇ ਸੋਹਣੀ ਹੋਵੇ, ਘੱਟੋ ਘੱਟ +2 ਕਰੀ ਹੋਵੇ ਕੁੜੀ ਦੀ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ, BA +2 ਅਤੇ BA ਕੀਤੀ ਹੋਈ ਹੈ। ਭੈਣ ਦੋ ਮੈਰਿਡ ਨੇ, ਭਰਾ ਇੱਕ ਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ BC ਬੈਰਾਗੀ ਸਿੱਖ ਨੇ ਅਤੇ ਗੋਤ ਬਾਵਾ, ਡੇਟ ਆਫ ਬਰਥ 2/7/94 ਦਾ ਜੀ। Computer typist private district court Faridkot ਦੇ ਵਿੱਚ ਅਤੇ ਆਪਣਾ ਗੌਰਮੈਂਟ ਲਾਇਸੈਂਸ ਆ ਜੀ ਮੁੰਡੇ ਦਾ ਟਾਈਪਿਸਟ ਦਾ। ਅਤੇ ਕੁੜੀ ਜਨਰਲ ਅਤੇ BC caste ਦੀ ਹੋਵੇ, SC caste ਨੂੰ ਸੋਰੀ ਹੈ ਭਾਈ ਇਹਨਾਂ ਨੇ ਲਿਖਾਇਆ ਜੋ। ਅਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BTech mechanical engineering ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 6/10/95 ਦਾ ਜੀ। ਕੰਮ ਹੈ ਜਿਹੜਾ 8 ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ, ਪ੍ਰਾਈਵੇਟ ਜੋਬ ਹੈ, 30,000 ਰੁਪਈਆ ਮਹੀਨਾ ਅਤੇ 300 ਗਜ ਦਾ ਜਿਹੜਾ ਪਲਾਟ ਹੈ। 8 ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਅਤੇ ਜਿਹੜੀ ਕੁੜੀ ਇਹਨਾਂ ਨੂੰ ਚਾਹੀਦੀ ਹੈ ਕੈਨੇਡਾ PR ਹੋਵੇ ਜਾਂ ਤਾਂ ਬਾਹਰ ਕੈਨੇਡਾ PR ਹੋਵੇ ਜਾਂ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਗੌਰਮੈਂਟ ਜੋਬ 'ਤੇ ਹੋਵੇ, ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਟਿਆਲਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ MCA master of computer application ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ 5 ਫੁੱਟ 7 ਇੰਚ ਅਤੇ ਸ਼ੋਅਰੂਮ ਪਲੋਟ ਆ ਜਿਹੜਾ 10 ਬਾਏ 60 ਦਾ, ਕਮਰਸ਼ੀਅਲ ਰੋਡ ਪਟਿਆਲਾ ਸਿਟੀ ਅੰਦਰ ਅਤੇ 8 ਕਿੱਲੇ ਜ਼ਮੀਨ ਹੈ ਜੀ। 6.5 ਕਿੱਲੇ ਪਿੰਡ ਦੇ ਵਿੱਚ ਹੈ ਅਤੇ 1.5 ਕਿੱਲਾ ਮੇਨ ਰੋਡ ਦੇ ਉੱਪਰ। ਅਤੇ ਪਿਤਾ JE retired ਨੇ ਅਤੇ 1.5 ਕਰੋੜ ਦੇ ਵਿੱਚ ਕੋਠੀ ਜਿਹੜੀ ਪਾਈ ਹੋਈ ਨੇ ਕੀਮਤ ਦੀ ਅਤੇ ਇੱਕ ਕੋਠੀ ਜਿਹੜੀ ਪਿੰਡ ਦੇ ਵਿੱਚ ਹੈ। ਵਰਕਿੰਗ ਇਨ ਫਾਈਨਾਂਸ ਕੰਪਨੀ, ਮੁੰਡਾ ਸੁੱਧ ਵੈਸ਼ਨੂੰ ਹੈ ਜੀ ਅਤੇ ਕੁੜੀ ਐਜੂਕੇਟਡ ਹੋਵੇ, ਪ੍ਰਾਈਵੇਟ ਜਾਂ ਗੌਰਮੈਂਟ ਜੋਬ ਦੇ ਉੱਪਰ ਹੋਵੇ, ਲਾਲ ਪੱਟੀ ਅਤੇ ਜੋਬ ਅਤੇ ਸੁੰਦਰ ਹੋਵੇ ਕੁੜੀ ਅਤੇ ਪਟਿਆਲਾ ਸੰਗਰੂਰ ਨੂੰ ਪਹਿਲ ਹੈ। ਕੋਈ ਇਹਨਾਂ ਦੀ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਨੋਟ ਕਰੋ ਜੀ। ਮੇਰੇ ਹਿਸਾਬ ਨਾਲ ਤਿੰਨ ਚਾਰ ਚਾਰ ਕੁ ਰਿਸ਼ਤਿਆਂ ਦੀ ਲਿਸਟ ਰਹੇਗੀ, ਪੂਰੀ ਵੀਡੀਓ ਸੁਣ ਕੇ ਅਤੇ ਲਾਸਟ ਸਪੋਟੀਫਾਈ ਬਾਰੇ ਅਤੇ ਹੋਰ ਗੱਲਾਂ ਬਾਤਾਂ ਕਰਾਂਗੇ, ਵੀਡੀਓ ਲਾਸਟ ਤੱਕ ਦੇਖਿਓ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc nursing plus RN, registered nursing। ਭੈਣ ਕੋਈ ਨਹੀਂ, ਭਰਾ ਦੋ, ਕੱਦ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ, ਕੱਦ 5'3", ਕਾਸਟ ਜੱਟ ਸਿੱਖ, ਡੇਟ ਆਫ ਬਰਥ 1992 ਦਾ ਜੀ। ਕੁੜੀ ਨਿਊਜ਼ੀਲੈਂਡ ਸਿਟੀਜ਼ਨ ਹੈ ਜੀ ਅਤੇ ਰਜਿਸਟਰਡ ਨਰਸ ਹੈ ਇਨ ਗੌਰਮੈਂਟ ਹੋਸਪਿਟਲ ਨਿਊਜ਼ੀਲੈਂਡ ਦੇ ਵਿੱਚ। ਮਤਲਬ ਨਿਊਜ਼ੀਲੈਂਡ ਦੇ ਵਿੱਚ ਕੁੜੀ ਸਰਕਾਰੀ ਜੋਬ ਦੇ ਉੱਪਰ ਹੈ, ਨਿਊਜ਼ੀਲੈਂਡ ਸਿਟੀਜ਼ਨ ਹੈ ਜੀ ਉੱਥੋਂ ਦੀ। ਅਤੇ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਜੋਬ ਦੇ ਨਾਲ ਨਾਲ ਬਿਜ਼ਨਸ ਵੀ ਹੋਵੇ, ਸੋਹਣਾ ਵੈਸ਼ਨੂੰ ਅਤੇ ਖਾਨਦਾਨੀ ਪਰਿਵਾਰ ਹੋਵੇ, MB ਮਾਫ। marriage bureau ਵਾਲੇ ਫੋਨ ਨਾ ਕਰੋ, marriage bureau ਵਾਲਿਆਂ ਵਾਸਤੇ ਵੀ ਆਪਾਂ ਲਾਸਟ 'ਤੇ ਗੱਲਬਾਤ ਕਰਦੇ ਹਾਂ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ GNM nursing ਕੀਤੀ ਹੋਈ ਹੈ, ਨੈਣੀ ਦਾ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ USA ਹੈ ਜੀ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 26/9/92 ਦਾ। ਕੰਮ ਨਿਊਜ਼ੀਲੈਂਡ ਨਰਸ ਹੈ ਇਹ ਕੁੜੀ ਵੀ। ਅਤੇ ਮੁੰਡਾ ਜਿਹੜਾ New Zealand, Australia, USA PR, ਇਹਨਾਂ ਕਿਸੇ ਕੰਟਰੀ ਦੇ ਵਿੱਚ PR ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BTech in computer science India ਤੋਂ ਕੀਤੀ ਹੋਈ ਹੈ, master in cyber security Canada ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 inch, caste Sodhi Khatri, date of birth 1998 ਦਾ ਜੀ। ਕੰਮ ਕੈਨੇਡਾ ਵਰਕ ਪਰਮਿਟ 'ਤੇ ਹੈ ਜੀ ਮੁੰਡਾ, IT job in Alberta Canada ਦੇ ਵਿੱਚ ਜਿਹੜੀ ਕਰਦਾ ਮੁੰਡਾ। ਅਤੇ 12 ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ ਅਤੇ ਦੋ ਪਲਾਟ ਨੇ। ਇਹ ਐਡ ਪਿਛਲੀ ਵਾਰ ਰਹਿ ਗਿਆ ਸੀਗਾ, 12 ਕਿੱਲੇ ਅਤੇ ਦੋ ਪਲਾਟ ਆ ਮੁੰਡੇ ਨੂੰ ਜਿਹੜੀ ਪ੍ਰੋਪਰਟੀ ਹੈ। ਕੁੜੀ BDS ਜਾਂ BTech ਕੀਤੀ ਹੋਵੇ, CSC ਜਾਂ MTech, well educated ਹੋਵੇ। ਕਹਿਣ ਦਾ ਭਾਵ ਕੁੜੀ ਇੰਡੀਆ ਹੋਵੇ ਜਾਂ ਕੈਨੇਡਾ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BCom ਕੀਤੀ ਹੋਈ ਹੈ, ਭੈਣ ਇੱਕ, ਮੈਰਿਡ, ਭਰਾ ਇੱਕ, ਓਨਿੰਗ ਆਪਣਾ ਬਿਜ਼ਨਸ ਕਰਦਾ ਜੀ ਲੁਧਿਆਣਾ ਦੇ ਵਿੱਚ, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜੀਆ, ਗੋਤ ਨਾਂਡਰਾ ਅਤੇ ਡੇਟ ਆਫ ਬਰਥ 20 ਅਕਤੂਬਰ 1995। ਕੈਨੇਡਾ ਜਿਹੜਾ ਮੁੰਡਾ ਹੈ ਅਤੇ PR apply ਕੀਤੀ ਹੋਈ ਹੈ, ਲਾਇਸੈਂਸ ਟੈਕਨੀਸ਼ੀਅਨ ਐਟ ਵੋਲਵੋ ਦੇ ਵਿੱਚ ਜਿਹੜਾ ਇਹਨਾਂ ਦਾ ਕੰਮ ਆ ਕੈਨੇਡਾ ਦੇ ਵਿੱਚ ਮੁੰਡੇ ਦਾ। ਅਤੇ ਅਗਲਾ ਜਿਹੜਾ ਕੁੜੀ ਇਹਨਾਂ ਨੂੰ ਚਾਹੀਦੀ ਹੈ ਕੈਨੇਡਾ PR ਹੋਵੇ, ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ। ਔਰ ਪਹਿਲਾ ਪੁਆਇੰਟ ਜੀ, ਆਪਣਾ ਅਕਾਊਂਟ ਸਪੋਟੀਫਾਈ ਨੇ ਅਪਰੂਵ ਕਰ ਲਿਆ। ਸਪੋਟੀਫਾਈ ਦੇ ਉੱਪਰ ਪੋਡਕਾਸਟ ਦੇ ਵਿੱਚ ਜਾ ਕੇ ਤੁਸੀਂ ਆਪਣਾ ਸਾਡਾ ਵਿਆਹ ਮੈਰਿਜ ਬਿਊਰੋ ਸਰਚ ਕਰਕੇ ਆਪਣੇ ਪ੍ਰੋਗਰਾਮ ਨੂੰ ਦੇਖ ਸਕਦੇ ਹੋ ਵਿਦ ਵੀਡੀਓ। ਔਰ ਦੂਸਰਾ ਖਾਸ ਪੁਆਇੰਟ ਹੈ ਜੀ, ਲੜਕੀਆਂ ਦੀ ਐਡ ਵਾਸਤੇ ਆਪਾਂ 200 ਰੁਪਈਆ ਫੀਸ ਲੈਸ ਕੀਤੀ ਹੋਈ ਹੈ, ਤਾਂ ਜੋ ਲੜਕਾ ਔਰ ਲੜਕੀ ਦੀਆਂ ਪ੍ਰੋਫਾਈਲਾਂ ਆਪਣੇ ਚੈਨਲ ਦੇ ਉੱਪਰ ਮੇਨਟੇਨ ਹੋ ਸਕਣ।
ਵੇਰੀਏਸ਼ਨ ਜ਼ਿਆਦਾ ਨਾ ਆਵੇ। ਔਰ ਤੀਸਰਾ ਖਾਸ ਪੁਆਇੰਟ ਹੈ ਜੀ marriage bureau ਵਾਲਿਆਂ ਵਾਸਤੇ, ਜਿੰਨੇ ਵੀ ਐਡਾਂ ਦੇ ਹੇਠਾਂ ਲਿਖਿਆ ਹੁੰਦਾ MB ਮਾਫ, marriage bureau ਵਾਲੇ ਉਹਨਾਂ ਪਰਿਵਾਰਾਂ ਨੂੰ ਫੋਨ ਨਾ ਕਰਿਆ ਕਰੋ ਜੀ। ਔਰ ਖਾਸ ਤੌਰ 'ਤੇ ਮੈਂ ਤਾਂ ਕਹਿੰਦਾ ਮੈਨੂੰ ਕੋਈ ਦਿੱਕਤ ਨਹੀਂ ਤੁਹਾਡੇ ਫੋਨ ਲਗਾਉਣ 'ਤੇ, ਪਰ ਫਰੋਡ ਵਾਲਾ ਕੰਮ ਕਿਸੇ ਨਾਲ ਨਾ ਹੋਵੇ, ਮੈਂ ਤਾਂ ਇਹ ਚੀਜ਼ ਤੋਂ ਸਾਵਧਾਨ ਕਰਨਾ ਚਾਹੁੰਦਾ। ਔਰ ਜਿਹੜੇ ਪਰਿਵਾਰਾਂ ਨੂੰ marriage bureau ਦਾ ਫੋਨ ਆਉਂਦਾ ਸਾਡੇ ਤੋਂ ਇਲਾਵਾ, ਉਹ ਉਹਨਾਂ ਨੂੰ ਖਾਸ ਤੌਰ 'ਤੇ ਬੇਨਤੀ ਆ ਆਪਣੀ ਜਾਂਚ ਪੜਤਾਲ ਕਰੋ ਅਤੇ ਤੁਹਾਡੀ ਰਿਸਪੋਂਸੀਬਿਲਿਟੀ ਹੋਏਗੀ ਕੱਲ੍ਹ ਨੂੰ ਤੁਹਾਡੇ ਨਾਲ ਜੋ ਵੀ ਰਿਸ਼ਤਾ ਹੁੰਦਾ ਜਾਂ ਤੁਹਾਡੇ ਨਾਲ ਕੋਈ ਹੋਰ ਗੱਲਬਾਤ ਹੁੰਦੀ ਹੈ। ਸੋ ਇਸ ਕਰਕੇ ਮੈਂ ਦੁਬਾਰਾ ਫੇਰ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਵੀ ਫੋਨ ਆਉਂਦਾ marriage bureau ਵਾਲਿਆਂ ਵੱਲੋਂ, ਆਪਣੀ ਜਾਂਚ ਪੜਤਾਲ ਕਰਕੇ ਜਾਂ ਕੋਈ ਆਪਾਂ ਕਹਿ ਦਈਏ ਐਡਵਾਂਸ ਦੇ ਵਿੱਚ ਫੀਸ ਨਾ ਦਿਓ, ਜਾਂ ਕੋਈ ਰਜਿਸਟ੍ਰੇਸ਼ਨ ਫੀਸ ਮੰਗਦਾ ਕਿ ਅਸੀਂ ਰਿਸ਼ਤਾ ਕਰਵਾ ਦਿਆਂਗੇ ਐਂ ਉਵੇਂ, ਕਿਸੇ ਦੇ ਝਾਂਸੇ ਦੇ ਵਿੱਚ ਨਾ ਆਓ ਜੀ। ਹਾਂ, ਜੈਨੂਅਨ ਬੰਦਿਆਂ ਨੂੰ ਮੈਂ ਰੋਕਦਾ ਨਹੀਂ, ਉਹ ਕੰਮ ਕਰ ਸਕਦੇ ਨੇ। ਅਤੇ ਲਾਸਟ 'ਤੇ ਮੈਂ ਇੱਕ ਚੀਜ਼ ਖਾਸ ਤੌਰ 'ਤੇ ਹਰੇਕ ਵੀਡੀਓ 'ਚ ਕਹਿੰਦਾ ਕਿ ਤੁਹਾਡੇ ਸਾਕ ਸੰਬੰਧੀਆਂ, ਤੁਹਾਡੇ ਰਿਸ਼ਤੇਦਾਰਾਂ ਤੱਕ ਇਸ ਵੀਡੀਓ ਨੂੰ ਪਹੁੰਚਾਓ ਤਾਂ ਜੋ ਕਿਸੇ ਦੇ ਇਸ ਵੀਡੀਓ ਦੇ ਵਿੱਚੋਂ ਰਿਸ਼ਤਾ ਪਸੰਦ ਆ ਸਕੇ ਅਤੇ ਕਿਸੇ ਦਾ ਘਰ ਵੱਸ ਸਕੇ, ਅਤੇ ਇਸ ਤੋਂ ਵੱਡਾ ਹੋਰ ਕੋਈ ਪੁੰਨ ਦਾ ਕੰਮ ਨਹੀਂ। ਸ਼ੇਅਰ ਕਰੋ ਅਤੇ ਆਸ ਕਰਦਾ ਤੁਹਾਨੂੰ ਅੱਜ ਦਾ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। Thank you, ਧੰਨਵਾਦ ਜੀ।